ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਆਪਾਂ ਸਲਵਾਰ ਦੀ ਕਟਿੰਗ ਕਰਾਂਗੇ, ਠੀਕ ਹੈ ਜੀ। ਸਲਵਾਰ ਦੀ ਲੰਬਾਈ ਆਪਾਂ ਤਿਆਰ ਕਰਨੀ ਹੈ 37 ਇੰਚ, ਟੋਟਲ ਆਪਾਂ ਨੇ 37 ਇੰਚ ਤਿਆਰ ਕਰਨੀ ਹੈ, ਠੀਕ ਹੈ ਜੀ। ਤੇ ਆਪਾਂ ਨੇ ਇਹਦੇ ਵਿੱਚ ਜਿਹੜੀ ਬੈਲਟ ਪਾਉਣੀ ਉਹ ਆਪਾਂ ਪਾਉਣੀ ਆਪਾਂ 5 ਇੰਚ ਦੀ, ਠੀਕ ਹੈ ਜੀ। 5 ਇੰਚ ਆਪਾਂ ਨੇ ਜਿਹੜਾ ਸਲਵਾਰ 37 ਵਿੱਚੋਂ ਆਪਾਂ ਮਤਲਬ ਕਿ ਘਟਾ ਦੇਣਾ ਹੈ, ਠੀਕ ਹੈ ਜੀ। ਤੇ ਇਹ ਹੋ ਗਿਆ ਆਪਣੇ ਕੋਲੇ 32 ਇੰਚ, ਠੀਕ ਹੈ ਜੀ। 32 ਵਿੱਚ ਆਪਾਂ ਨੇ 1 ਇੰਚ ਪਲੱਸ ਕਰਨਾ ਹੈ ਸਿਲਾਈ ਦਾ, ਠੀਕ ਹੈ ਜੀ। ਤੇ ਇਹ ਹੋ ਗਿਆ ਆਪਣੇ ਕੋਲੇ 33 ਇੰਚ, ਠੀਕ ਹੈ ਜੀ। ਜਿਵੇਂ ਅੱਧਾ ਇੰਚ ਆਪਣਾ ਸਿਲਾਈ ਦੀ ਮੂਹਰੀ ਵਿੱਚ ਆ ਜਾਊਗਾ ਤੇ ਅੱਧਾ ਇੰਚ ਆਪਣਾ ਬਲਾਂ ਵਿੱਚ ਆ ਜਾਊਗਾ, 1 ਇੰਚ ਆਪਾਂ ਮਾਰਜਨ ਲੈ ਲਿਆ, ਠੀਕ ਹੈ ਜੀ। 33 ਇੰਚ ਆਪਣੇ ਪੱਲੇ ਔਰ ਕੁੰਦੇ ਜਿਹੜੇ ਆਪਣੇ ਕਟਾਈ ਹੋਣਗੇ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਬੈਲਟ ਪਾਉਣੀ ਹੈ 5 ਇੰਚ, ਠੀਕ ਹੈ ਜੀ। 5 ਇੰਚ ਆਪਾਂ ਨੇ 2 ਇੰਚ ਐਡ ਕਰ ਦੇਣਾ ਤੇ ਇਹ ਹੋ ਗਿਆ ਆਪਣੇ ਕੋਲੇ 7 ਇੰਚ ਕਟਾਈ, ਠੀਕ ਹੈ ਜੀ। ਜਿਵੇਂ 1.5 ਇੰਚ ਆਪਣਾ ਨੇਫੇ ਤੋਂ ਹੋ ਜਾਊਗਾ ਬੈਲਟ ਦਾ ਤੇ ਅੱਧਾ ਇੰਚ ਆਪਣਾ ਨੀਚੇ ਬੈਲਟ ਸਲਵਾਰ ਦੇ ਬਲਾਂ ਵਿੱਚ ਆ ਜਾਊਗਾ, ਠੀਕ ਹੈ ਜੀ। ਤੇ ਆਪਾਂ ਕਟਾਈ ਕਰਾਂਗੇ 7 ਇੰਚ, ਠੀਕ ਹੈ ਜੀ। ਤੇ ਅੱਗੇ ਆਪਾਂ ਸਲਵਾਰ ਦੀ ਕਟਾਈ ਕਰਦੇ ਹਾਂ। ਹਰੇਕ ਸਲਵਾਰ ਦਾ ਮੈਥਡ ਇਹੀ ਹੈ, ਠੀਕ ਹੈ ਜੀ। ਤੁਸੀਂ ਇਸ ਤਰ੍ਹਾਂ ਕੱਟ ਸਕਦੇ ਹੋ, ਠੀਕ ਹੈ ਜੀ। ਤੇ ਹੁਣ ਆਪਣੇ ਕੋਲ ਇਹ ਕੱਪੜਾ ਹੈਗਾ ਆ 2.5 ਮੀਟਰ, ਠੀਕ ਹੈ ਜੀ। 6.5 ਮੂਹਰੀ ਤਿਆਰ ਕਰਨੀ ਆ ਤੇ 25 ਇੰਚ ਆਪਾਂ ਨੇ ਬੈਲਟ ਤਿਆਰ ਕਰਨੀ ਆ, ਠੀਕ ਹੈ ਜੀ। ਕੱਪੜਾ ਆਪਾਂ ਇਸ ਤਰ੍ਹਾਂ ਡਬਲ ਕਰ ਲਿਆ, ਦੇਖੋ, ਠੀਕ ਹੈ ਜੀ। ਦੋਨੋਂ ਕੰਨੀਆਂ ਜਿਹੜੀ ਆਪਾਂ ਖੋਲ ਕੇ ਇਸ ਤਰ੍ਹਾਂ ਇੱਕ ਸਾਈਡ ਤੇ ਇਕੱਠੀਆਂ ਕਰ ਲਈਆਂ ਪਹਿਲਾਂ, ਠੀਕ ਹੈ ਜੀ। ਸੈੱਟ ਕਰ ਲੈਣਾ ਪਹਿਲਾਂ ਇਸ ਤਰ੍ਹਾਂ, ਕੋਈ ਬਲ ਨਾ ਹੋਵੇ, ਕੋਈ ਵੱਧ ਘੱਟ ਨਾ ਹੋਵੇ, ਠੀਕ ਹੈ ਜੀ। ਤੇ ਹੁਣ ਆਪਾਂ ਲਾਵਾਂਗੇ ਪੱਲੇ ਤੇ ਕੁੰਦੇ ਦੀ ਲੰਬਾਈ, ਠੀਕ ਹੈ ਜੀ। ਇਹ ਆਪਾਂ ਲਾ ਲਿਆ 33 ਇੰਚ, ਠੀਕ ਹੈ ਜੀ। ਹੁਣ ਆਪਾਂ ਲਾਵਾਂਗੇ ਬੈਲਟ। ਇੱਕ ਸਾਈਡ ਤੋਂ ਪਹਿਲਾਂ ਆਪਾਂ ਨੇ ਬੈਲਟ ਦਾ ਨਿਸ਼ਾਨ ਲਗਾਉਣਾ, ਕੱਪੜਾ ਆਪਣੇ ਕੋਲ ਡਬਲ ਹੈ ਉਸੇ ਤਰ੍ਹਾਂ, ਠੀਕ ਹੈ ਜੀ। 7 ਇੰਚ ਆਪਾਂ ਬੈਲਟ ਕਟਾਈ ਕਰਨੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਦੇਖ ਲੈਣਾ ਆਪਣੇ ਕੋਲੇ ਕੱਪੜਾ ਜਿਹੜਾ ਕਿੰਨਾ ਬਚਿਆ। ਇਹ ਆਪਣੇ ਕੋਲੇ 13.5 ਇੰਚ ਬਚ ਗਿਆ, ਠੀਕ ਹੈ ਜੀ। ਆਪਾਂ ਨੇ 6.5 ਮੂਹਰੀ ਤਿਆਰ ਕਰਨੀ ਹੈ, ਠੀਕ ਹੈ ਜੀ। ਤੇ 7 ਇੰਚ ਦੀ ਆਪਾਂ ਇਸ ਤਰ੍ਹਾਂ ਸਾਈਡ ਤੋਂ ਬੈਲਟ ਉਤਾਰ ਲੈਣੀ ਹੈ ਪਹਿਲਾਂ, ਠੀਕ ਹੈ ਜੀ। ਜੇ ਤੁਹਾਡੇ ਕੋਲੇ 12 ਵੀ ਬਚੇ ਬਿਲਕੁਲ ਵੀ, ਕਿਉਂਕਿ 12 ਵੀ ਬਿਲਕੁਲ ਸਹੀ ਆ ਜਾਂਦੇ ਆ ਪੱਲੇ ਸਾਈਡ ਤੋਂ, ਠੀਕ ਹੈ ਜੀ। ਜੇ 12 ਇੰਚ ਕੱਪੜਾ ਬਚਦਾ ਆ ਤੇ ਇਹ ਆਪਣੇ ਕੋਲੇ 13.5 ਇੰਚ ਬਚਿਆ, ਠੀਕ ਹੈ ਜੀ। ਇਹ ਵੀ ਬਿਲਕੁਲ ਸਹੀ ਆ, ਕਿਉਂਕਿ ਮੂਹਰੀ ਹੁਣ ਜਿਵੇਂ ਆਪਾਂ 6.5 ਜਾਂ 7 ਜਾਂ 6 ਅੱਜ ਕੱਲ੍ਹ ਚੱਲਦੀ ਆ, ਠੀਕ ਹੈ ਜੀ। ਉਸ ਦੇ ਅਕੋਰਡਿੰਗ ਜਿਹੜਾ ਪੱਲੇ ਦੇ ਨਾਲੋਂ ਆਪਣੀ ਬੈਲਟ ਬਿਲਕੁਲ ਵਧੀਆ ਈਜ਼ੀਲੀ ਉਤਰ ਜਾਂਦੀ ਆ ਸਾਈਡ ਤੋਂ, ਠੀਕ ਹੈ ਜੀ। ਤੇ ਆਪਾਂ ਨੇ 6.5 ਬੈਲਟ ਤਿਆਰ ਕਰਨੀ ਆ, ਠੀਕ ਹੈ ਜੀ। ਤੇ ਆਪਣੇ ਕੋਲ ਇਹ ਜਿਵੇਂ ਮਤਲਬ ਕਿ ਜਿਹੜਾ ਆਪਾਂ ਮਾਰਜਨ ਆ ਬੈਲਟ ਦਾ, ਉਹ ਆਪਾਂ ਕੁੰਦਿਆਂ ਵਿੱਚ ਰੱਖ ਲਾਂਗੇ 2 1.5 ਇੰਚ, 2 ਇੰਚ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਸ ਤਰ੍ਹਾਂ ਸਾਈਡ ਤੋਂ ਪਹਿਲਾਂ ਬੈਲਟ ਦਾ ਨਿਸ਼ਾਨ ਆਪਾਂ ਲਗਾ ਲਿਆ ਤੇ ਇੱਕ ਸਾਈਡ ਤੇ ਆਪਣੇ ਪੱਲੇ ਹੋ ਗਈ, ਠੀਕ ਹੈ ਜੀ। 33 ਇੰਚ ਆਪਾਂ ਲੰਬਾਈ ਮਤਲਬ ਰੱਖ ਕੇ ਪੂਰੇ ਉਤਾਰ ਲੈਣੇ ਇਸ ਤਰ੍ਹਾਂ। ਲਓ ਜੀ, ਠੀਕ ਹੈ ਜੀ। ਇਹ ਹੋ ਗਿਆ ਆਪਣੇ ਪੱਲੇ ਤੇ ਇੱਕ ਸਾਈਡ ਤੇ ਹੋ ਗਈ ਆਪਣੀ ਬੈਲਟ, ਠੀਕ ਹੈ ਜੀ।
ਲਓ ਜੀ, ਠੀਕ ਹੈ ਜੀ। ਹੁਣ ਆਪਾਂ ਕੀ ਦੇਖਣਾ ਆ, ਹੁਣ ਆਪਣੀ ਬੈਲਟ ਦੀ ਜਿੰਨੀ ਵੀ ਚੌੜਾਈ ਆਪਾਂ ਉਹ ਨਿਸ਼ਾਨ ਲਗਾ ਲਾਂਗੇ। ਜਿਵੇਂ ਆਪਾਂ ਨੇ 25 ਇੰਚ ਤਿਆਰ ਕਰਨੀ ਹੈ ਬੈਲਟ, ਠੀਕ ਹੈ ਜੀ, ਤੇ ਆਪਾਂ ਇਹ ਰੱਖ ਲਾਂਗੇ 26 ਇੰਚ, ਠੀਕ ਹੈ ਜੀ। ਬਿਲਕੁਲ ਵਧੀਆ salwar cutting ਹੋ। ਜਿਵੇਂ ਤੁਸੀਂ ਬੈਲਟ ਜੇ ਵੱਡੀ ਰੱਖਣੀ ਹੈ ਤਾਂ ਵੱਡੀ ਰੱਖ ਲਓ, ਹੋਰ ਵੀ ਲੰਬਾਈ ਤੁਸੀਂ ਵਧਾ ਸਕਦੇ ਹੋ, ਮਤਲਬ ਕਿ ਚੌੜਾਈ ਬੈਲਟ ਦੀ, ਠੀਕ ਹੈ ਜੀ। ਤੇ ਆਪਾਂ ਨੇ ਇਹ 25 ਇੰਚ ਤਿਆਰ ਕਰਨੀ ਆ, ਆਪਾਂ ਇਹ 26 ਇੰਚ ਕਟਾਈ ਕਰ ਲਈ ਇਸ ਤਰ੍ਹਾਂ, ਠੀਕ ਹੈ ਜੀ। 1 ਇੰਚ ਆਪਣਾ ਸਿਲਾਈ ਦਾ ਹੋ ਗਿਆ। ਲਓ ਜੀ, ਇਹ ਦੇਖੋ 7 ਇੰਚ ਆਪਾਂ ਉਤਾਰ ਲਈ, ਠੀਕ ਹੈ ਜੀ। ਤੇ ਸਾਈਡ ਵਾਲਾ ਕੱਪੜਾ ਆਪਾਂ ਇੱਦਾਂ ਉਤਾਰ ਦੇਣਾ ਆ, ਇਹ ਆਪਣੀ ਜਿਹੜੀ ਸਲਵਾਰ ਦੀ ਮੋਹਰੀ ਉਹਦੇ ਕੰਮ ਆ ਜਾਊਗਾ, ਠੀਕ ਹੈ ਜੀ। ਲਓ ਜੀ, ਇਹ ਹੋ ਗਈ ਬੈਲਟ ਤੇ ਇਹ ਹੋ ਗਏ ਆਪਣੇ ਪੱਲੇ, ਠੀਕ ਹੈ ਜੀ। ਦੋਨੋਂ ਪੱਲੇ ਉਤਰ ਗਏ ਆਪਣੇ ਇਸ ਤਰ੍ਹਾਂ। ਆਪਾਂ ਇਹਨੂੰ ਵਿੱਚੋਂ ਇੱਦਾਂ ਕਟਿੰਗ ਕਰ ਦਾਂਗੇ, ਠੀਕ ਹੈ ਜੀ। ਤੇ ਹੁਣ ਆਪਾਂ ਕਰਾਂਗੇ ਕਟਿੰਗ ਕੁੰਦੇ, ਠੀਕ ਹੈ ਜੀ। ਲਓ ਜੀ, ਦੇਖੋ ਇਹ ਆਪਣੇ ਕੋਲੇ 13.5 ਇੰਚ ਆ, ਠੀਕ ਹੈ ਜੀ। ਕਈ ਵਾਰੀ ਕਈ ਕੱਪੜੇ ਦਾ ਜਿਹੜਾ ਪੰਨਾ ਘੱਟ ਹੁੰਦਾ ਹੈ, ਜਿਵੇਂ ਆਪਾਂ 7 ਇੰਚ ਬੈਲਟ ਉਤਾਰਦੇ ਹਾਂ ਤਾਂ ਆਪਣੇ ਕੋਲੇ ਇਹ 13 ਇੰਚ ਬਚ ਜਾਂਦਾ, ਉਹ ਵੀ ਬਿਲਕੁਲ ਸਹੀ ਆ ਜਾਂਦਾ ਹੈ, ਠੀਕ ਹੈ ਜੀ। ਤੇ ਇਸ ਤਰ੍ਹਾਂ ਹੁਣ ਕੱਪੜੇ ਨੂੰ ਜਿਹੜਾ ਆਪਣੇ ਕੋਲੇ ਬਾਕੀ ਬਚਿਆ ਆ ਤੇ ਆਪਾਂ ਇਹਨੂੰ ਇਸ ਤਰ੍ਹਾਂ ਡਬਲ ਕਰ ਲਿਆ, ਦੇਖੋ, ਠੀਕ ਹੈ ਜੀ। ਡਬਲ ਕਰਨ ਤੋਂ ਬਾਅਦ ਹੁਣ ਆਪਾਂ ਨੇ ਦੇਖਣਾ ਇਹਦੀ ਲੰਬਾਈ, ਠੀਕ ਹੈ ਜੀ। ਹੁਣ ਆਪਾਂ ਇਹ 'ਚ ਆਪਾਂ ਕਟਿੰਗ ਕਰਨੇ ਆ ਕੁੰਦੇ, ਜਿਵੇਂ ਕਿ ਹੁਣ ਆਪਣੇ ਕੋਲ ਇਹ ਪੂਰਾ 33 ਇੰਚ ਆ, ਠੀਕ ਹੈ ਜੀ। ਜਿਵੇਂ ਆਪਾਂ 33 ਇੰਚ ਜਿਹੜੇ ਪੱਲੇ ਦੇ ਕੁੰਦੇ ਕਟਾਈ ਕਰਨੇ, ਉਹ ਆਪਣੇ ਕੋਲੇ 33 ਇੰਚ ਪੂਰਾ ਪੂਰਾ ਆ, ਠੀਕ ਹੈ ਜੀ। ਇੱਕ ਸਾਈਡ ਆਪਾਂ ਇੱਦਾਂ 2 ਇੰਚ ਦਾ ਨਿਸ਼ਾਨ ਲਗਾਤਾ ਮੂਹਰੀ ਦਾ, ਠੀਕ ਹੈ ਜੀ। ਇਸੇ ਤਰ੍ਹਾਂ ਆਪਾਂ ਦੂਜੀ ਸਾਈਡ ਲਾ ਲੈਣਾ, ਦੂਜੇ ਕੋਰਨਰ 'ਤੇ, ਦੇਖੋ ਤਿਰਛਾ, ਠੀਕ ਹੈ ਜੀ। 2 ਇੰਚ ਮੂਹਰੀ ਇੱਧਰ ਰੱਖ ਲਈ ਆਪਾਂ ਨੇ, ਠੀਕ ਹੈ ਜੀ। ਤੇ ਹੁਣ ਆਪਣਾ ਜਿਹੜਾ ਮੂਹਰੀ ਦਾ ਨਿਸ਼ਾਨ ਆਪਾਂ ਲਗਾਏ ਨੇ, ਇਹਨੂੰ ਆਪਾਂ ਟੇਢਾ ਕਰਕੇ ਇੱਦਾਂ ਇੰਚੀ ਟੇਪ ਨਾਲ ਮਿਲਾ ਦੇਣਾ, ਦੇਖੋ, ਠੀਕ ਹੈ ਜੀ। ਮੂਹਰੀ ਤੋਂ ਮੂਹਰੀ ਦੇ ਨਿਸ਼ਾਨ ਨਾਲ ਇਸ ਤਰ੍ਹਾਂ, ਠੀਕ ਹੈ ਜੀ। ਤੁਸੀਂ ਕੋਈ ਵੀ ਸਲਵਾਰ ਕੱਟਦੇ ਆ, ਤੁਸੀਂ ਪਹਿਲਾਂ 3 ਵਾਰੀ ਮਤਲਬ ਕੱਪੜੇ ਨੂੰ ਨਾਪ ਲਓ ਵੀ ਜੇ ਤੁਸੀਂ 32 ਕੱਟਣੀ ਆ, 33 ਕੱਟਣੀ ਆ, ਜਿੰਨੀ ਵੀ ਤੁਸੀਂ ਕਟਿੰਗ ਕਰਨੀ ਆ ਨਾ, ਉਹਨੂੰ 3 ਵਾਰੀ ਪਹਿਲਾਂ ਕੱਪੜੇ ਨੂੰ ਨਾਪ ਲਓ ਵੀ 32 ਮਤਲਬ 32 32 ਹੈਗਾ ਜਾਂ 33 33 ਹੈ ਜਿੰਨੇ ਤੁਸੀਂ ਰੱਖਣੇ ਆ, ਠੀਕ ਹੈ ਜੀ। ਉਹਨੂੰ 3 ਹਿੱਸਿਆਂ ਵਿੱਚ ਪਹਿਲਾਂ ਬਰਾਬਰ ਨਾਪ ਕੇ ਨਾ ਫਿਰ ਤੁਸੀਂ ਸਲਵਾਰ ਕਟਿੰਗ ਕਰ ਸਕਦੇ ਹੋ, ਠੀਕ ਹੈ ਜੀ। ਜੇ ਵੱਧ ਆ ਤਾਂ ਕੋਈ ਗੱਲ ਨਹੀਂ, ਜੇ ਘੱਟ ਆ ਤਾਂ ਫਿਰ ਮਤਲਬ ਕਿ ਕੱਪੜਾ ਕਈ ਵਾਰੀ ਪੂਰਾ ਪੂਰਾ ਹੁੰਦਾ ਆ, ਠੀਕ ਹੈ ਜੀ, ਤਾਂ ਉਹਨੂੰ ਨਾਪ ਕੇ ਕਰਿਓ, ਠੀਕ ਹੈ ਜੀ। ਇੱਥੇ ਆਪਾਂ 10 ਇੰਚ ਦਾ ਮਤਲਬ ਕਿ ਇੱਕ ਸਾਈਡ 'ਤੇ ਆਪਾਂ ਲਾ ਲਿਆ ਆਸਣ ਦਾ ਨਿਸ਼ਾਨ, ਠੀਕ ਹੈ ਜੀ।
ਇਸੇ ਤਰ੍ਹਾਂ ਆਪਾਂ ਦੂਜੇ ਪਾਸੇ ਆਸਣ ਦਾ ਨਿਸ਼ਾਨ ਲਗਾ ਲਿਆ, ਠੀਕ ਹੈ ਜੀ। ਦੂਜੀ ਮੂਹਰੀ ਵੱਲ, ਠੀਕ ਹੈ ਜੀ, ਆਸਣ ਦਾ ਨਿਸ਼ਾਨ ਹੋ ਗਿਆ। ਇੱਧਰ ਆਪਣੇ ਇੱਧਰ ਵਾਲੇ ਮੂਹਰੀ ਵੱਲ ਆਪਣਾ ਆਸਣ ਦਾ ਨਿਸ਼ਾਨ ਹੋ ਗਿਆ, ਠੀਕ ਹੈ ਜੀ। ਲਓ ਜੀ, ਇਹ ਆਸਣ ਹੋ ਗਿਆ ਇੱਕ ਸਾਈਡ ਦਾ, ਦੂਜਾ ਹੋ ਗਿਆ ਦੂਜੀ ਸਾਈਡ ਦਾ, ਠੀਕ ਹੈ ਜੀ। ਤੇ ਹੁਣ ਆਪਾਂ ਪਹਿਲਾਂ ਕਟਿੰਗ ਕਰਾਂਗੇ। ਦੇਖੋ, ਜਿੱਥੇ ਆਪਾਂ 2 ਇੰਚ ਦਾ ਨਿਸ਼ਾਨ ਲਗਾਇਆ ਨਾ ਜੀ, ਉੱਥੋਂ ਕਰਨਾ ਹੈ ਕਟਿੰਗ ਧਿਆਨ ਨਾਲ, ਠੀਕ ਹੈ ਜੀ। ਕਿਤੇ ਆਪਣੀ ਜਿਹੜੀ ਪੂਰੀ ਕੋਰਨਰ ਤੱਕ ਨਹੀਂ ਆਪਾਂ ਨੇ ਕਰਨਾ, ਇਹਨੂੰ ਆਪਾਂ ਮੂਹਰੀ ਵੱਲ ਰੱਖਣਾ ਹੈ, 2 ਇੰਚ ਜਿਹੜਾ ਆਪਣਾ ਸਾਈਡ 'ਤੇ ਰੱਖਿਆ। ਦੇਖੋ, ਆਪਾਂ ਕਟਿੰਗ ਕਰਤੀ। ਹੁਣ ਆਪਾਂ ਕਟਿੰਗ ਕਰ ਦਾਂਗੇ ਆਸਣ ਦੀ, ਠੀਕ ਹੈ ਜੀ। ਲਓ ਜੀ, ਹੋ ਗਿਆ ਆਪਣਾ ਆਸਣ 10 ਇੰਚ ਤੇ ਇਹ ਵਾਲਾ ਆਸਣ ਹੋ ਗਿਆ ਆਪਣਾ ਦੂਜੇ ਕੁੰਦਿਆਂ ਦਾ, ਠੀਕ ਹੈ ਜੀ। ਲਓ ਜੀ, ਇਹ ਆਪਾਂ ਵਿੱਚੋਂ ਕਟਿੰਗ ਕਰ ਦਾਂਗੇ ਇੱਦਾਂ, ਠੀਕ ਹੈ ਜੀ। ਲਓ ਜੀ, ਆਪਣੀ ਕਟਿੰਗ ਹੋ ਗਈ। ਹੁਣ ਆਪਾਂ ਇਸ ਤਰ੍ਹਾਂ ਇਹਨੂੰ ਪਹਿਲਾਂ ਸੈੱਟ ਕਰਕੇ ਵਿਛਾ ਲੈਣਾ। ਆਸਣ ਆਪਣੇ ਦੇਖ ਲੈਣਾ ਆਪਣੇ ਬਰਾਬਰ ਆ, ਠੀਕ ਹੈ ਜੀ। ਕੋਈ ਵਾਧ ਘੱਟ ਨਾ ਹੋਵੇ ਆਪਣੀ ਇਹਦੇ ਵਿੱਚ, ਠੀਕ ਹੈ ਜੀ। ਮੋਰੀ ਨਾਲ ਮੋਰੀ ਮਿਲਾ ਕੇ ਆ ਦੇਖੋ, ਆਸਣ ਆਪਾਂ ਇੱਦਾਂ ਸੈੱਟ ਕਰ ਲੈਣੇ ਪਹਿਲਾਂ, ਠੀਕ ਹੈ ਜੀ। ਕੋਈ ਆਪਣੀ ਵਾਧ ਘੱਟ ਨਹੀਂ ਹੈਗੀ, ਦੇਖੋ ਨੀਚੇ ਬਿਲਕੁਲ ਬਰਾਬਰ ਆਇਆ ਆਪਣਾ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਇਸ ਤਰ੍ਹਾਂ ਵਿਛਾ ਲਿਆ ਤੇ ਅੱਗੇ ਆਪਾਂ ਰੱਖ ਲਏ ਪੱਲੇ, ਜਿਹੜੇ ਆਪਾਂ ਪੱਲੇ ਕਟਿੰਗ ਕਰੇ ਸੀ, ਠੀਕ ਹੈ ਜੀ। ਹੁਣ ਆਪਾਂ ਇਹ ਦੱਸਾਂਗੇ ਤੁਹਾਨੂੰ ਇਹਦੇ 'ਚ ਕਾਟ ਪਾਉਣੀ, ਠੀਕ ਹੈ ਜੀ। ਮੂਹਰੀ ਆਪਣੇ ਕੋਲ ਇਹ 9.5 ਇੰਚ ਬਣ ਗਈ, ਠੀਕ ਹੈ ਜੀ। ਤੇ ਆਪਣਾ ਤਿਆਰ ਆਪਾਂ ਕਰਨੀ ਆ 6.5 ਇੰਚ, ਆਪਣੇ ਕੋਲ 2-2.5 ਇੰਚ ਇਹ ਜਿਹੜੀ 2.5 ਇੰਚ ਮੂਹਰੀ ਆਪਣੇ ਕੋਲੇ ਵੱਧ ਆ ਜੀ, ਠੀਕ ਹੈ ਜੀ। ਤੇ ਦੇਖੋ, ਆਪਾਂ ਪੱਲੇ ਇਸ ਤਰ੍ਹਾਂ ਮੂਹਰੇ ਵਿਛਾ ਲਏ, ਕੁੰਦੇ ਆਪਣੇ ਇੱਕ ਸਾਈਡ ਤੇ ਹੋ ਗਏ, ਠੀਕ ਹੈ ਜੀ। ਆਹ ਲਓ ਜੀ, ਤੇ ਇੱਧਰ ਆ ਕੇ ਆਪਣੇ ਪੱਲੇ, ਠੀਕ ਹੈ ਜੀ। ਇੱਥੇ ਆਪਾਂ ਨੇ ਜਿਵੇਂ ਕਿ ਹੁਣ ਆਪਾਂ ਨੇ ਇਹ 25 ਇੰਚ ਬੈਲਟ ਤਿਆਰ ਕਰਨੀ ਆ, ਠੀਕ ਹੈ ਜੀ। ਤੇ ਇੱਥੋਂ ਆਪਾਂ ਨੇ ਜਿਹੜੀ ਆਪਣੀ ਸਲਵਾਰ ਜਿਹੜੀ ਆਪਣੀ ਮੂਹਰੀ ਪਰ ਆਪਣੀ ਨਾ ਗਿਰੇ ਨੀਚੇ ਪੈਰਾਂ ਤੇ, ਇੱਥੋਂ ਆਪਾਂ ਨੇ 1.25 ਇੰਚ ਦੀ ਕਾਟ ਪਾ ਦੇਣੀ ਆ ਇੱਦਾਂ, ਠੀਕ ਹੈ ਜੀ। ਲਓ ਜੀ, ਹੈਵੀ ਸਾਈਜ਼ ਜਿਵੇਂ ਆਪਾਂ ਨੀਚੇ ਇਹਨੂੰ ਆਪਾਂ ਬੰਨ੍ਹਦੇ ਹਾਂ ਤਾਂ ਆਪਾਂ ਇਹ 1.5 ਇੰਚ ਵੀ ਪਾ ਸਕਦੇ ਹਾਂ, ਠੀਕ ਹੈ ਜੀ। 1.25, 1 ਵੀ ਪਾ ਸਕਦੇ ਹਾਂ। ਲਓ ਜੀ, 2-2.5 ਇੰਚ ਜਿਹੜੀ ਆਪਣੇ ਕੁੰਦਿਆਂ ਵਿੱਚ ਵੀ ਜਿਹੜੀ ਆਪਣੀ ਕਟਿੰਗ ਹੋਣੀ ਆ, ਇਹ ਕਾਟ ਪੈਣੀ ਆ, ਠੀਕ ਹੈ ਜੀ। ਪੱਲਿਆਂ ਤੋਂ ਕੁੰਦਿਆਂ ਵੱਲੋਂ 2.5-3 ਇੰਚ ਆਪਣੀ ਮਤਲਬ ਕੁੰਦੇ ਵਿੱਚ ਵੀ ਇਹ ਕਾਟ ਆਊਗੀ ਇੱਦਾਂ, ਦੇਖੋ ਤਿਰਛੀ, ਠੀਕ ਹੈ ਜੀ। ਲਓ ਜੀ, ਤੇ ਇੱਥੇ ਆਪਾਂ ਨੇ ਜਿਹੜਾ ਮਤਲਬ ਪੱਲਿਆਂ ਜਿਹੜਾ ਆਪਾਂ ਡਬਲ ਕਰਿਆ, ਇੱਥੇ ਆਪਾਂ ਸੈਂਟਰ ਦਾ ਨਿਸ਼ਾਨ ਲਗਾ ਦੇਣਾ, ਇੱਥੇ ਆਪਣਾ ਸੈਂਟਰ ਵਾਲਾ ਆਊਗਾ, ਠੀਕ ਹੈ ਜੀ।
ਲਓ ਜੀ, ਠੀਕ ਹੈ ਜੀ, ਇਹ ਆਪਣਾ ਸੈਂਟਰ ਬਲ ਆਊਗਾ ਇਹਦੇ ਵਿੱਚ ਸੈਂਟਰ ਤੇ, ਠੀਕ ਹੈ ਜੀ। ਇਹਨੂੰ ਧਿਆਨ ਨਾਲ ਆਪਾਂ ਚੱਕ ਕੇ ਬਲ ਪਾਉਣੇ ਇਸ ਤਰ੍ਹਾਂ। ਲਓ ਜੀ, ਇਹ ਹੋ ਗਈ ਆਪਣੀ salwar cutting, ਠੀਕ ਹੈ ਜੀ। ਇਹ ਹੋ ਗਈ ਆਪਣੀ ਕੋਈ ਬੈਲਟ, ਠੀਕ ਹੈ। ਤੇ ਜਿਹੜੀਆਂ ਆਪਣੇ ਕਾਤਰਾਂ ਸਾਈਡ ਤੋਂ ਉਤਰੀਆਂ ਸੀਗੀਆਂ, ਆਸਣ ਵਾਲੀ ਸਾਈਡ ਤੋਂ ਤੇ ਆਪਣੇ ਬੈਲਟ ਦੀ ਸਾਈਡ ਤੋਂ, ਉਹ ਆਪਣੇ ਮੋਰੀਆਂ ਦੇ ਕੰਮ ਆ ਜਾਣਗੀਆਂ, ਠੀਕ ਹੈ ਜੀ। ਲਓ ਜੀ, ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਲਾਈਕ ਕਰਿਓ, ਸ਼ੇਅਰ ਕਰਿਓ ਔਰ ਕਮੈਂਟ ਜ਼ਰੂਰ ਕਰਿਓ, ਠੀਕ ਹੈ ਜੀ।